ਹਾਂਜੀ, ਤੁਸੀਂ ਆਪਣਾ ਨਾਮ ਦੱਸ ਦਿਓ।
ਅਰੁਣ ਖੰਨਾ, ਮਹਾਸਚਿਵ, ਸ੍ਰੀ ਦੁਰਗਿਆਣਾ ਕਮੇਟੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਤੁਸੀਂ ਆਏ ਹੋ?
ਐਸੇ ਜੀ, ਜਿਹੜਾ ਵੀ ਮੰਦਭਾਗਾ ਇੱਕ ਨਵੇਂ ਵਿਆਹੇ ਬੱਚਿਆਂ ਦੇ ਉੱਤੇ ਜਿਹੜਾ ਜ਼ੁਲਮ ਢਾਇਆ ਹੈ, ਇਹ ਹੈਵਾਨੀਅਤ ਦੀ ਪ੍ਰਕਾਸ਼ਾ ਹੈ, ਜਾਨਵਰ ਤੋਂ ਵੀ ਬੱਤਰ ਹੈ ਕਿ ਇੱਕ ਨਵੇਂ ਵਿਆਹੇ ਜੋੜੇ, ਇੱਕ ਕਸ਼ਯਪ ਮੁਨੀ ਦੇ, ਸਾਡਾ ਹੈ ਕਸ਼ਮੀਰ, ਇਹਨਾਂ ਦੇ ਪਿਓ ਦਾ ਨਹੀਂ ਹੈ। ਅਗਰ ਉਹ ਬੱਚੇ ਉੱਥੇ ਗਏ ਨੇ ਔਰ ਫਿਰ ਤੁਹਾਡੀ ਹੀ ਕੌਮ ਨੂੰ ਉਹ ਕਾਰੋਬਾਰ ਦੇ ਰਹੇ ਹੈ, ਉਹਨਾਂ ਨੇ ਹਿੰਮਤ ਕਰਕੇ ਉੱਥੇ ਆਏ ਹੈ ਔਰ ਉਹਨਾਂ ਨੇ ਆ ਕੇ ਚਲੇ ਜਾਣਾ ਸੀ, ਤੁਹਾਨੂੰ ਦੋ ਚਾਰ ਲੱਖ ਰੁਪਏ ਵਟਾ ਕੇ ਜਾਣਾ ਸੀ, ਔਰ ਇਹਨਾਂ ਨੇ ਜਾਣ ਬੂਝ ਕੇ, ਧਰਮ ਪੁੱਛ ਕੇ ਤੇ ਗੋਲੀ ਮਾਰੀ ਹੈ। ਇਹ ਇਹਨਾਂ ਨੇ ਹੁਣ ਸਾਡੀ ਨਹੀਂ ਸਾੜਨੀ।
ਕੀ ਕਹਿਣਾ ਚਾਹੁੰਦੇ ਜਿਹੜਾ ਭਾਰਤ ਸਰਕਾਰ ਨੇ ਫੈਸਲੇ ਲਿੱਤੇ?
ਦੇਖੋ ਜੀ, ਬਹੁਤ ਅੱਛੀ ਗੱਲ ਹੈ ਜਿਹੜੀ ਭਾਰਤ ਸਰਕਾਰ ਨੇ ਫੈਸਲਾ ਲਿਆ ਹੈ, ਲੇਕਿਨ ਅਸੀਂ ਇਹਦੇ ਤੋਂ ਸੰਤੁਸ਼ਟ ਨਹੀਂ ਹੈਗੇ। ਅਸੀਂ ਤਾਂ ਐਕਸ਼ਨ ਮੰਗਦੇ ਹਾਂ ਕਿ ਜਿਹੜੇ ਮਾਰੇ ਨੇ, ਇਹ ਕੋਈ ਹਿੰਦੂ ਦਾ ਖੂਨ ਹੁਣ ਕੋਈ ਸਸਤਾ ਨਹੀਂ ਹੈਗਾ। ਕੀਤੇ ਆ, ਅੱਛੀ ਗੱਲ ਹੈ, ਲੇਕਿਨ ਅਸੀਂ ਸੰਤੁਸ਼ਟ ਨਹੀਂ ਹੈਗੇ, ਹਿੰਦੂ ਸੰਤੁਸ਼ਟ ਨਹੀਂ ਹੈ। ਇਹਦੇ ਤੇ ਬਿਲਕੁਲ ਐਕਸ਼ਨ ਹੋਣਾ ਚਾਹੀਦਾ ਹੈ। ਪਤਾ ਚਾਹੇ ਪੀਓਕੇ ਲੈਣਾ ਚਾਹੀਦਾ ਵਾਪਸ, ਕਿਉਂ ਨਹੀਂ ਲੈਣਾ ਅਸੀਂ? ਉਹਦੇ ਪਿਓ ਦਾ ਮਾਲ ਹੈ। ਬਿਲਕੁਲ ਅੱਜ ਸਾਨੂੰ ਸਭ ਨੂੰ ਇਕੱਠੇ ਹੋ ਕੇ ਔਰ ਇਹ ਸੋਸ਼ਲ ਬਾਈਕਾਟ ਵੀ ਇਸ ਕੌਮ ਦਾ ਕਰਨਾ ਚਾਹੀਦਾ ਹੈ ਕਿ ਜਿਹੜੀ ਇਹ ਕੀ ਹਾਲ ਕੀਤਾ ਉਹਨਾਂ ਨੇ ਬੰਗਾਲ 'ਚ, ਦੇਖੋ ਜਰਾ ਕਿ ਜਿੱਥੇ ਮਤਲਬ ਇਹਨਾਂ ਨੂੰ ਰੋਸ ਮਾਰਚ ਮਾਰਚ ਮੈਂ ਆਹਵਾਨ ਕਰਾਂਗਾ ਤੁਹਾਡੇ ਮਾਧਿਅਮ ਨਾਲ ਕਿ ਇਹਨਾਂ ਨੂੰ ਵੀ ਰੋਸ ਮਾਰਚ ਕੱਢਣ ਦਾ, ਸ਼ੋਕ ਸਭਾ ਕਰਨ ਦਾ ਜਿਹੜਾ ਨਾ ਮੌਕਾ ਮਿਲਣਾ ਚਾਹੀਦਾ, ਤਗੜੇ ਹੋਣਾ ਚਾਹੀਦਾ।
ਨਾਮ ਕੀ ਤੁਹਾਡਾ? ਨਾਮ ਕੀ ਹੈ?
ਹਾਂਜੀ, ਅਰੁਣ ਖੰਨਾ, ਮਹਾਸਚਿਵ, ਸ਼੍ਰੀ ਦੁਰਗਿਆਣਾ ਤੀਰਥ।
ਨਾਮ ਕੀ ਤੁਹਾਡਾ? ਸਾਡੇ ਚ ਬਹੁਤ ਜ਼ਿਆਦਾ।